ਆਂਵਲਿਆਂ ਤੋਂ ਕਿਤੇ ਜ਼ਿਆਦਾ ਮਤਲਬ ਗੁਣਕਾਰੀ ਹੈ।
ਗੁਣਕਾਰੀ ਹੈ। 24 ਗਲਾਸ ਅਨਾਰ ਦੇ ਜੂਸ ਦੇ ਪੀ ਲਓਗੇ ਤਾਂ ਇਹਦਾ ਇੱਕ ਚਮਚ ਬਰਾਬਰ ਹੈ।
24 ਗਲਾਸ ਅਨਾਰ ਦਾ ਜੂਸ ਤੇ ਇੱਕ ਚਮਚਾ ਸੀ ਬੈਕਥਾਨ ਦਾ ਇੱਕ ਬਰਾਬਰ ਹੈ।
ਗਲਾਸ ਜੂਸ ਅਨਾਰ ਦੇ ਜੂਸ ਦੇ, ਹਾਂ, ਇਹਦਾ ਇੱਕ ਚਮਚ ਇੱਕ ਬਰਾਬਰ ਹੈ। ਸੀ ਬਕਤੌਰਨ ਦਾ ਜਿਹੜਾ ਜੂਸ ਹੈ, ਇਹ ਪਿਲਾ ਕੇ ਜਿਹੜਾ ਹਜ਼ਾਰਾਂ ਲੋਕਾਂ ਨੂੰ ਬਿਮਾਰੀਆਂ ਤੋਂ ਜਿਹੜਾ ਨਿਜਾਤ ਦਵਾ ਰਹੇ ਆ। ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਇਹਦਾ ਬਹੁਤ ਪ੍ਰਚਾਰ ਕਰਦੇ ਆ, ਸੀ ਬਖਤੌਰ, ਸੀ ਬਖਤੌਰ।
देश और विदेश के कई आधुनिक रिसर्च संस्थानों ने इस सी बकथॉर्न को बहुत ही मूल्यवान माना है। ब्लड प्रेशर की समस्या हो, बुखार हो, ट्यूमर हो, स्टोन हो, अल्सर हो या फिर सर्दी खांसी हो, सी बकथॉर्न से बनी अनेक तरह की दवाइयां इनमें लाभ देती है।
ਇਹ ਹੈ ਕੀ ਚੀਜ਼ ਜੀ?
ਇਹ ਜੰਗਲੀ ਜਿਹੜੀ ਹੈ ਜੜੀ ਬੂਟੀ ਹੈ, ਤਾਂ ਲਦਾਖ ਦੇ ਵਿੱਚ ਪਾਈ ਜਾਂਦੀ ਹੈ, ਉਹਦਾ ਇਹ ਫਲ ਹੈਗਾ, ਫਲ ਦਾ ਇਹ ਜੂਸ ਹੈ।
ਠੀਕ ਹੈ
ਜੂਸ ਤੇ ਜੇ ਪਲਪ ਤੋਂ ਲੋਕਾਂ ਨੂੰ ਇਹ ਪਿਲਾ ਕੇ ਇੱਕ ਚਮਚ ਪਾਣੀ ਦੇ ਵਿੱਚ ਦੇ ਕੇ ਹਜ਼ਾਰਾਂ ਜਿਹੜੀਆਂ ਬਿਮਾਰੀਆਂ ਨੇ ਸਾਰੀਆਂ ਦਿਖਾ ਰਹੇ ਹੋ ਤੁਸੀਂ, ਇਹ ਬਿਮਾਰੀਆਂ ਤੋਂ ਨਿਜਾਤ ਦਿਵਾਉਂਦੇ ਹਾਂ।
ਜੀ। ਭਗਤ ਕਬੀਰ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਵੱਲੋਂ ਇੱਕ ਸੂਬਾ ਪੱਧਰੀ ਸਮਾਗਮ ਹੈਗਾ ਜਿਹੜਾ CGC Landran ਦੇ ਵਿੱਚ ਕੀਤਾ ਗਿਆ। ਇਸ ਮੌਕੇ ਦੇ ਉੱਤੇ ਖਾਸ ਕਰਕੇ ਸੁੱਖ ayurveda ਦੇ ਪ੍ਰਬੰਧਕ ਪ੍ਰਧਾਨ ਜੀ, ਜਿਨ੍ਹਾਂ ਨੂੰ ਪੂਰੀ ਦੁਨੀਆ ਇਸ ਵੇਲੇ ਜਾਣਦੀ ਹੈ, ਉਹਨਾਂ ਦਾ ਸਨਮਾਨ ਹੈਗਾ ਜਿਹੜਾ ਇੱਥੇ ਕੀਤਾ ਗਿਆ ਸੂਬਾ ਪੱਧਰੀ ਸੈਮੀਨਾਰ ਦੇ ਵਿੱਚ। ਵਿਸ਼ੇਸ਼ ਕਰਕੇ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਜਿਹੜਾ ਇਹਨਾਂ ਦਾ ਸਨਮਾਨ ਹੈਗਾ ਉਹ ਕੀਤਾ ਗਿਆ।
एक स्टडी के मुताबिक दुनिया में उपलब्ध सी बकथॉर्न में पूरी मानव जाति की विटामिन सी की जरूरत अकेले ही पूरी करने की क्षमता है।
ਸਕਿਨ ਤੇ ਬਲਕਿ ਉਹਨੂੰ ਰੈਸ਼ਿਜ਼ ਹੋ ਗਈ ਜਾਂ ਫਿਰ ਮਤਲਬ ਕਿ ਜਿਵੇਂ ਬਲੈਮਿਸ਼ੇਜ ਹੋ ਜਾਂਦੇ ਆ, ਉਹਨਾਂ ਤੇ ਕੰਮ ਕਰਦਾ, ਹੇਅਰ ਤੇ ਕੰਮ ਕਰਦਾ। ਉਹ ਕਹਿੰਦੇ ਸਾਡੇ ਹੇਅਰ ਨਾ ਕਾਫੀ ਟੁੱਟਦੇ ਸੀਗੇ ਤੇ ਆਪਾਂ ਅਨਲਿਮਟਿਡ ਮਤਲਬ ਕਿ ਉਹ ਰਿਜ਼ਲਟ ਕਹਿੰਦੇ ਸਾਨੂੰ ਇਹੋ ਜਿਹਾ ਰਿਜ਼ਲਟ ਸਾਨੂੰ ਕਦੀ ਮੈਡੀਸਨ ਤੋਂ ਨਹੀਂ ਮਿਲਿਆ ਜਿਹੜਾ ਥੋੜਾ ਸੀ ਬਕਥੋਰਨ ਦੇਣ ਲੱਗ ਪਿਆ। ਜਿਸ ਤਰ੍ਹਾਂ ਲੇਡੀਜ਼ ਦੀ ਕੁਝ ਪ੍ਰੋਬਲਮਸ ਹੁੰਦੀਆਂ ਹੈ ਨਾ, ਉਹ ਮੈਡੀਸਨ ਖਾਂਦੀਆਂ ਸੀਗੀ ਔਰ ਉਹਨਾਂ ਤੇ ਵਰਕ ਕੀਤਾ ਇਹਨੇ। ਕਹਿਣ ਦਾ ਮਤਲਬ ਕਿ ਸੀ ਬਕਥੋਰਨ ਉਹ ਚੀਜ਼ ਹੈ ਕਿ ਸੰਜੀਵਨੀ ਲਾ ਲਓ, ਜਿਹੜਾ ਅੱਜ ਦੀ ਇੱਕ ਅੰਮ੍ਰਿਤ ਹੈ ਸਰੀਰ ਵਾਸਤੇ।
ਕਿਹੜੀ ਕਿਹੜੀ ਚੀਜ਼ਾਂ ਨੇ ਜਿਹਦੇ ਤੇ ਕੰਮ ਕਰਦਾ ਹੈ?
ਜਿਵੇਂ ਹਾਰਟ ਤੇ ਹੋਇਆ, ਚਮੜੀ ਦੇ ਰੋਗ, ਚਮੜੀ ਦੇ ਰੋਗਾਂ ਦੇ ਲੋਕਾਂ ਨੇ ਅਨੇਕਾਂ ਮੈਨੂੰ ਬਿਮਾਰੀਆਂ ਦੱਸਤੀਆਂ। ਸਕਿਨ ਸ਼ੇਰ ਲੇਡੀ ਦੇ ਜਾਂ ਚਿਹਰੇ ਦੇ ਸਕਿਨ ਦੇ ਕਾਲੇ ਹੋਏ ਵੇ, ਸਾਈਆਂ ਪਈਆਂ ਵੀ, ਉਹ ਠੀਕ ਹੋਈਆਂ। ਮਾਨਸਿਕ ਤਣਾਅ ਤੋਂ ਲੋਕਾਂ ਨੂੰ ਇੰਨਾ ਰਿਜਾਤ ਮਿਲਦਾ, ਕੈਂਸਰ ਦੇ ਸੈੱਲਾਂ ਨੂੰ ਖਤਮ ਕਰਦਾ। ਗੈਸ ਤੇਜ਼ਾਬ ਵਾਲੇ ਸੰਜੇ ਜੀ ਨੂੰ ਪੁੱਛੋ, ਇੱਥੇ ਇੱਕ ਟੈਕਸੀ ਡਰਾਈਵਰ ਸੀ ਮੁੰਡਾ, ਕਹਿੰਦਾ ਮੈਂ ਗੋਲੀਆਂ ਕੈਪਸੂਲ ਖਾ ਖਾ ਕੇ ਤੰਗ ਆਇਆ ਵਾ ਸੀ। ਕਹਿੰਦਾ ਬਾਈ ਜੀ ਧੰਨਵਾਦ ਤੁਹਾਡਾ, ਤੁਸੀਂ ਕੀ ਦਿੱਤਾ ਮੈਨੂੰ, ਮੇਰਾ ਤਾਂ ਕੈਪਸੂਲ ਗੋਲੀਆਂ ਬੰਦ ਹੋ ਗਈਆਂ। ਮਾਸਪੇਸ਼ੀਆਂ ਸੂਜਨ ਦੀ, ਲੀਵਰ ਫੈਟੀ ਵਾਲੇ, ਗਠੀਏ ਦੇ ਮਰੀਜ਼, ਸਰੀਰ ਦੀ ਤਾਕਤ ਵਾਸਤੇ ਬੇਸ਼ੁਮਾਰ ਫਰੂਕੀ ਸਾਹਿਬ ਇਹਦੇ ਫਾਇਦੇ ਹੈ।
ਤਾਂ ਮਤਲਬ ਮੋਦੀ ਸਾਹਿਬ ਠੀਕ ਕਹਿ ਰਹੇ ਨੇ, ਤੁਸੀਂ ਕਹਿ ਰਹੇ ਵੀ ਇੰਨਾ ਜ਼ਿਆਦਾ ਰਿਜ਼ਲਟ ਤੁਸੀਂ ਲਿਆ।
ਜਦੋਂ ਮੈਂ ਇਹ ਚੀਜ਼ ਦਿੱਤੀ ਹੈ ਨਾ ਲੋਕਾਂ ਨੂੰ, ਇਹ ਸੀ ਬਕਤੌਰਨ ਜੂਸ ਹੈ ਜਿਹੜਾ ਲਦਾਖ ਦੀ ਬੇਰੀ ਤੋਂ ਲਿਆ ਕੇ ਪਲਪ 100% ਪਲਪ ਹੈ, ਉਹ ਦਿੱਤਾ ਹੈ, ਲੋਕ ਮੇਰਾ ਤਾਂ ਧੰਨਵਾਦ ਕਰਦਾ ਨਹੀਂ ਥੱਕਦੇ।
ਅੱਜ ਤੁਹਾਨੂੰ ਭਗਤ ਕਬੀਰ ਜੀ ਜਿਹੜੇ ਫਾਊਂਡੇਸ਼ਨ ਹੈਗੀ ਹੈ, ਇਹਨਾਂ ਵੱਲੋਂ ਸਨਮਾਨ ਦਿੱਤਾ ਗਿਆ, ਕੀ ਕਹੋਗੇ ਉਹਨਾਂ ਨੂੰ?
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਭਗਤ ਕਬੀਰ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ। ਪੰਜਾਬ ਦੇ ਸਾਡੇ ਰਾਜਪਾਲ ਜੀ ਗੁਲਾਬ ਚੰਦ ਕਟਾਰੀਆ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਹੜਾ ਭਗਤ ਕਬੀਰ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਵੱਲੋਂ ਇੱਕ ਸੂਬਾ ਪੱਧਰੀ ਸਮਾਗਮ ਹੈਗਾ ਜਿਹੜਾ ਸੀਜੀਸੀ ਲਾਂਡਰਾਂ ਦੇ ਵਿੱਚ ਕੀਤਾ ਗਿਆ ਤੇ ਇਸ ਮੌਕੇ ਦੇ ਉੱਤੇ ਖਾਸ ਕਰਕੇ ਸੁੱਖ ayurveda ਦੇ ਪ੍ਰਬੰਧਕ ਪ੍ਰਧਾਨ ਜੀ, ਜਿਨ੍ਹਾਂ ਨੂੰ ਪੂਰੀ ਦੁਨੀਆ ਇਸ ਵੇਲੇ ਜਾਣਦੀ ਹੈ, ਉਹਨਾਂ ਦਾ ਸਨਮਾਨ ਹੈਗਾ ਜਿਹੜਾ ਇੱਥੇ ਕੀਤਾ ਗਿਆ ਸੂਬਾ ਪੱਧਰੀ ਸੈਮੀਨਾਰ ਦੇ ਵਿੱਚ। ਵਿਸ਼ੇਸ਼ ਕਰਕੇ punjab ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਜਿਹੜਾ ਇਹਨਾਂ ਦਾ ਸਨਮਾਨ ਹੈਗਾ ਉਹ ਕੀਤਾ ਗਿਆ ਹੈ। ਔਰ ਇਸ ਮੌਕੇ ਦੇ ਉੱਤੇ ਖਾਸ ਕਰਕੇ ਜਿਸ ਕਰਕੇ ਪੂਰੇ punjab ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ, ਕੀ ਕਾਰਨ ਰਿਹਾ ਔਰ ਉਹਨਾਂ ਨੂੰ ਉਹਨਾਂ ਦੀ ਪ੍ਰਾਪਤੀ ਕਰਕੇ ਸਨਮਾਨ ਮਿਲਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਹਕੀਕਤ ਟੀਵੀ ਦੀ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਇਹੋ ਜਿਹੇ ਸ਼ੁਭ ਕੰਮ 'ਤੇ ਤੁਸੀਂ ਸਾਡੇ ਸਾਥ ਦੇਣ ਲਈ ਪਹੁੰਚਦੇ ਹੋ।
ਅੱਛਾ, ਅੱਜ ਖਾਸ ਕਰਕੇ ਸਨਮਾਨ ਮਿਲਿਆ ਪੂਰੀ ਟੀਮ ਨੂੰ, ਰਾਜਵਿੰਦਰ ਜੀ, ਕੀ ਕਹੋਗੇ ਇਸ ਮੌਕੇ ਦੇ ਉੱਤੇ?
ਹਾਂ, ਅੱਜ ਸਾਡੇ ਸ਼੍ਰੋਮਣੀ ਜਿਹੜੇ ਭਗਤ ਕਬੀਰ ਜੀ ਹੈ, ਉਹਨਾਂ ਦਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਹੈ, ਉਹਦੇ ਸੰਬੰਧ ਦੇ ਵਿੱਚ ਸੀਜੀਸੀ ਲਾਂਡਰਾਂ ਭਗਤ ਕਬੀਰ ਫਾਊਂਡੇਸ਼ਨ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ ਸੀ, ਜਿਹਦੇ ਵਿੱਚ ਸੁੱਖ ayurveda ਦੀ ਟੀਮ ਨੂੰ ਇਹਦੇ ਵੱਲੋਂ ਸਨਮਾਨਿਤ ਦਿੱਤਾ ਗਿਆ। ਜੋ ਆਪਾਂ ਲੋਕਾਂ ਨੂੰ ਇਹ ਜੋ ਆਪਾਂ ਜੜੀ ਬੂਟੀਆਂ ਦੇ ਐਸੈਂਸ਼ੀਅਲ ਆਇਲ ਵਗੈਰਾ ਮੈਡੀਸਨ ਸਪਲੀਮੈਂਟ ਦੇ ਕੇ ਠੀਕ ਕਰ ਰਹੇ ਹਾਂ, ਉਹਦੇ ਵਿੱਚ ਆਪਾਂ ਅੱਜ ਸੀ ਬਕਥੌਰਨ ਦਾ ਜਿਹੜਾ ਜੂਸ ਹੈ ਇਹ ਪਿਲਾ ਕੇ ਜਿਹੜਾ ਹਜ਼ਾਰਾਂ ਲੋਕਾਂ ਨੂੰ ਬਿਮਾਰੀਆਂ ਤੋਂ ਜਿਹੜਾ ਨਿਜਾਤ ਦਵਾ ਰਹੇ ਹਾਂ, ਉਹਦੇ ਸੰਬੰਧ ਵਿੱਚ ਆਪਾਂ ਇਹ ਕੈਂਪ ਲਾਇਆ ਸੀਗਾ।
ਜੀ ਜੀ, ਇਹ ਹੈ ਕੀ ਚੀਜ਼ ਜੀ?
ਇਹ ਜੰਗਲੀ ਜਿਹੜੀ ਹੈ ਜੜੀ ਬੂਟੀ ਹੈ ਤਾਂ ਲਦਾਖ ਦੇ ਵਿੱਚ ਪਾਈ ਜਾਂਦੀ ਹੈ, ਉਹਦਾ ਇਹ ਫਲ ਹੈਗਾ, ਫਲ ਦਾ ਇਹ ਜੂਸ ਹੈ।
ਠੀਕ ਹੈ।
ਜੂਸ ਤੇ ਜੇ ਪਲਪ ਤੋਂ ਲੋਕਾਂ ਨੂੰ ਇਹ ਪਿਲਾ ਕੇ ਇੱਕ ਚਮਚ ਪਾਣੀ ਦੇ ਵਿੱਚ ਦੇ ਕੇ ਹਜ਼ਾਰਾਂ ਜਿਹੜੀਆਂ ਬਿਮਾਰੀਆਂ ਨੇ ਸਾਰੀਆਂ ਦਿਖਾ ਰਹੇ ਹੋ ਤੁਸੀਂ, ਇਹ ਬਿਮਾਰੀਆਂ ਤੋਂ ਨਿਜਾਤ ਦਿਵਾਉਂਦੇ ਹਾਂ।
ਜੀ ਜੀ।
ਇਹਦੇ ਲਈ ਆਪਾਂ ਨੂੰ ਇਹ ਭਗਤ ਕਬੀਰ ਫਾਊਂਡੇਸ਼ਨ ਵਾਲਿਆਂ ਨੇ ਸਨਮਾਨਿਤ ਕੀਤਾ ਗਿਆ।
ਅੱਛਾ ਜੀ ਜੀ। ਅੱਛਾ, ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੇ ਵੀ ਹੈਗੇ ਜਿਹੜੀ ਇਹਦੇ ਵਿੱਚ ਲਿਖੇ ਨਹੀਂ ਹੋਏ, ਲੇਕਿਨ ਫਾਇਦਾ ਤੁਸੀਂ ਦੱਸ ਰਹੇ ਸੀ ਕਿ ਉਹਦੇ ਵਿੱਚ ਵੀ ਹੋਇਆ ਇਸ ਦਾ।
ਹਾਂ ਹਾਂ ਹਾਂ, ਜਿਹੜੀਆਂ ਚੀਜ਼ਾਂ ਇਹਦੇ ਵਿੱਚ ਮੈਂ ਨਹੀਂ ਲਿਖੀਆਂ ਨਾ, ਲੋਕਾਂ ਨੂੰ ਕਬਜ਼ ਹੋਇਆ, ਗੈਸ ਹੋਇਆ, ਹਾਂ, ਜਿਵੇਂ ਅੱਖਾਂ ਦੀ ਲੋਕਾਂ ਨੇ ਮੇਰੇ ਕੋਲ ਹੋਰ ਬੜਾ ਮਹਿਸੂਸ ਇਹ ਹੋਇਆ ਵੀ ਜਿਹੜੇ ਜੜੀ ਬੂਟੀਆਂ ਦਾ ਇਹ ਜੂਸ ਪਿਲਾਉਣ ਨਾਲ ਲੋਕਾਂ ਦੇ ਅੱਖਾਂ ਦੇ ਵਿੱਚ ਡਰਾਈਨੈਸ ਹੋ ਰਹੀ ਸੀਗੀ, ਉਹ ਦੁਬਾਰਾ ਠੀਕ ਹੋ ਗਈ ਹੈ।
ਠੀਕ ਹੈ,
ਮੈਂ ਆਪ ਹੈਰਾਨ ਹੋ ਗਿਆ। ਮੈਂ ਇਹ ਕਿਹਾ ਸੀਗਾ ਵੀ ਅੱਖਾਂ ਦੀ ਰੋਸ਼ਨੀ ਵਧਾਉਂਦੀ ਹੈ, ਰੋਸ਼ਨੀ ਵਧਾਉਣ ਦਾ ਤਾਂ ਕੰਮ ਕਰਦੀ ਹੀ ਕਰਦੀ ਹੈ, ਪਰ ਜਿਹੜਾ ਡਰਾਈਨੈਸ ਵਾਲਾ ਮੈਨੂੰ ਨਵਾਂ ਚਮਤਕਾਰ ਮਿਲਿਆ, ਉਦੋਂ ਤੋਂ ਤਾਂ ਮੈਂ ਬੜਾ ਹੋਰ ਹੈਰਾਨ ਹੋ ਗਿਆ।
ਠੀਕ ਹੈ।
ਮੈਨੂੰ ਅੱਖਾਂ ਦੇ ਡਾਕਟਰ ਨੇ ਵੀ ਕਿਹਾ, ਚੰਗਾ ਪੀਜੀਆਈ ਦਾ ਡਾਕਟਰ ਹੈ ਜਿਹੜਾ ਕਹਿੰਦਾ ਯਾਰ ਇਹ ਜਿਹੜਾ ਇਹ ਜੂਸ ਦੀ ਬੋਤਲ ਹੈ ਮੈਨੂੰ ਵੀ ਦੇ ਕੇ ਜਾਈਂ। ਹਾਂ, ਮੈਨੂੰ ਇੰਨੀ ਖੁਸ਼ੀ ਹੋਈ। ਅੱਜ ਉਹ ਮੈਨੂੰ ਵੀ ਕਹਿ ਰਿਹਾ ਸੀ ਯਾਰ ਮੈਨੂੰ ਵੀ ਉਸ ਕੈਂਪ ਦੇ ਵਿੱਚ ਬੁਲਾਈ ਤੂੰ, ਪਰ ਜੇ ਨਾ ਮੈਂ ਉਹ ਕਿਸੇ ਰੁਝੇਵਿਆਂ ਕਰਕੇ ਨਹੀਂ ਆ ਸਕਿਆ, ਪਰ ਉਹ ਮੈਨੂੰ ਜ਼ਰੂਰ ਇਹ ਉਹਨੇ ਬੇਨਤੀ ਕਰੀ ਕਿ ਜੀ ਪ੍ਰਧਾਨ ਜੀ ਇਹ ਬੋਤਲ ਹੈ ਜਿਹੜੀ ਇਹ ਮੈਨੂੰ ਜੂਸ ਦੀ ਜ਼ਰੂਰ ਦੇ ਕੇ ਜਾਇਓ। ਹਾਂ
ਅੱਛਾ, ਮੋਦੀ ਜੀ ਵੀ ਬੜਾ ਕਹਿੰਦੇ ਨੇ ਇਹਦੇ ਬਾਰੇ, ਬੜੇ ਪ੍ਰਚਾਰ ਕਰ ਰਹੇ ਨੇ, ਉਹਦਾ ਪਿੱਛੇ ਕਾਰਨ ਕੀ ਹੈ?
ਹਾਂ, ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਜੀ, ਇਹਦਾ ਬਹੁਤ ਪ੍ਰਚਾਰ ਕਰਦੇ ਆ, ਸੀ ਬਕਤੌਰ, ਸੀ ਬਕਤੌਰ।
ਉਹਦੇ ਇੰਨੇ ਫਾਇਦੇ ਗਿਣਾਉਂਦੇ ਐ। ਤੇ ਤੁਸੀਂ ਮੇਰੀਆਂ ਹੋਰ ਵੀਡੀਓ 'ਚ ਵੀ ਦੇਖਿਆ, ਮੈਂ ਵੀ ਉਹ ਕਰਦਾ ਹੁੰਨਾ ਗਾ, ਦਿਖਾਉਣਾ ਵੀ ਦੇਖੋ ਪ੍ਰਧਾਨ ਮੰਤਰੀ ਸਾਡਾ ਦੇਸ਼ ਦਾ, ਉਹ ਇਹਦੀ ਸਿਫਤਾਂ ਕਰਦਾ ਨਹੀਂ ਥੱਕਦਾ, ਪਰ ਮੈਂ ਇਹ ਜੂਸ ਪਿਲਾ ਕੇ ਲੋਕਾਂ ਨੂੰ ਹੁਣ ਮੈਂ ਵੀ ਸਿਫਤਾਂ ਕਰਦਾ ਨਹੀਂ ਥੱਕਦਾ। ਮੈਨੂੰ ਪਤਾ ਹੈ ਵੀ ਲੋਕ ਮੇਰੀਆਂ ਹੀ ਸਿਫਤਾਂ ਕਰਦੇ ਆ, ਪਰ ਸਿਫਤਾਂ ਪਰਮਾਤਮਾ ਦੀਆਂ ਕਰਨੀਆਂ ਚਾਹੀਦੀਆਂ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਰਨੀਆਂ ਚਾਹੀਦੀਆਂ, ਕਿ ਉਹਨੇ ਵੀ ਬੜਾ ਪ੍ਰਚਾਰ ਕੀਤਾ, ਅਸੀਂ ਵੀ ਪ੍ਰਚਾਰ ਕਰ ਰਹੇ ਹਾਂ, ਪਰ ਲੋਕਾਂ ਨੂੰ ਇਹਦਾ ਫਾਇਦਾ ਬਹੁਤ ਮਿਲ ਰਿਹਾ।
ਸੋ ਸਾਡੇ ਨਾਲ ਸੰਜੇ ਜੀ ਵੀ ਨੇ, ਸਟਾਫ ਮੈਂਬਰ ਹੈਗੇ ਨੇ ਸੁੱਖ ayurveda ਦੇ। ਸੰਜੇ ਜੀ, ਕਿਉਂਕਿ ਤੁਸੀਂ ਬੜੇ ਇੱਥੇ ਜਿਹੜੇ ਮਰੀਜ਼ ਆਉਂਦੇ ਨੇ ਜਾਂ ਲੋਕ ਸਪਲੀਮੈਂਟ ਲੈਣ ਤੁਹਾਡੇ ਕੋਲ ਆਉਂਦੇ ਨੇ, ਕਿਹੋ ਜਿਹੀਆਂ ਪ੍ਰੋਬਲਮਾਂ ਲੈ ਕੇ ਆਉਂਦੇ ਨੇ ਤੇ ਸੀ ਬਕਥੌਰਨ ਦਾ ਰਿਜ਼ਲਟ ਕਿਵੇਂ ਦੱਸਦੇ ਨੇ ਤੁਹਾਨੂੰ?
ਸੀ ਬਕਥੌਰਨ ਦਾ ਜਿਹੜਾ ਰਿਜ਼ਲਟ ਆਪਾਂ ਰਿਸਰਚ ਮਤਲਬ ਕਿ ਜਿਹੜਾ ਆਪਾਂ ਕੀਤਾ ਵੀ ਇੰਨਾ ਰਿਸਰਚ ਆਉਂਦਾ, ਉਸ ਤੋਂ ਵੀ ਵੱਧ ਰਿਸਰਚ, ਯਾਨੀ ਕਿ ਉਹ ਕਹਿੰਦੇ ਕਿ ਸਾਨੂੰ ਇੰਨੀ ਆਪਾਂ ਮੈਡੀਸਨ ਖਾਂਦੇ ਹੋਏ ਸਾਨੂੰ 15-20 ਸਾਲ ਹੋ ਗਏ, ਸਾਡਾ ਮਹੀਨੇ ਦੇ ਵਿੱਚ ਸਾਨੂੰ ਇੰਨਾ ਫਰਕ ਪੈਣਾ ਸ਼ੁਰੂ ਹੋ ਗਿਆ।
ਕਿਹੜੀ ਕਿਹੜੀ ਆਹ ਜਿਹੜੀ ਚੀਜ਼ਾਂ ਲਿਖੀਆਂ ਹੋਈਆਂ ਨੇ, ਇਸ ਤੋਂ ਇਲਾਵਾ ਦੱਸੋ, ਇਸ ਤੋਂ ਇਲਾਵਾ ਦੱਸੋ।
ਹਾਂਜੀ, ਇਸ ਤੋਂ ਇਲਾਵਾ ਆਈਜ਼ ਤੇ, ਸਕਿਨ ਤੇ ਮਤਲਬ ਕਿ ਉਹਨੂੰ ਰੇਸ਼ੀ ਹੋ ਗਈ ਜਾਂ ਫਿਰ ਮਤਲਬ ਕਿ ਜਿਵੇਂ ਬਲੈਮਿਸ਼ੇਜ ਹੋਏ ਨੇ, ਉਹਨਾਂ ਤੇ ਕੰਮ ਕਰਦਾ, ਹੇਅਰ ਤੇ ਕੰਮ ਕਰਦਾ। ਉਹ ਕਹਿੰਦੇ ਸਾਡੇ ਹੇਅਰ ਨਾ ਕਾਫੀ ਟੁੱਟਦੇ ਸੀਗੇ ਤੇ ਆਪਾਂ ਅਨਲਿਮਟਿਡ ਮਤਲਬ ਕਿ ਉਹ ਰਿਜ਼ਲਟ ਕਹਿੰਦੇ ਸਾਨੂੰ ਇਹੋ ਜਿਹਾ ਰਿਜ਼ਲਟ ਸਾਨੂੰ ਕਦੀ ਮੈਡੀਸਨ ਤੋਂ ਨਹੀਂ ਮਿਲਿਆ ਜਿਹੜਾ ਥੋੜਾ ਸੀ ਬਕਥੌਰਨ ਦੇਣ ਲੱਗ ਪਿਆ।
ਠੀਕ ਹੈ, ਅੱਛਾ,
ਹਾਂਜੀ, ਜਿਸ ਤਰ੍ਹਾਂ ਲੇਡੀਜ਼ ਦੀ ਕੁਝ ਪ੍ਰੋਬਲਮਸ ਹੁੰਦੀਆਂ ਹੈ ਨਾ, ਉਹ ਮੈਡੀਸਨ ਖਾਂਦੀਆਂ ਸੀਗੀ ਔਰ ਉਹਨਾਂ ਤੇ ਵਰਕ ਕੀਤਾ ਇਹਨੇ।
ਠੀਕ ਹੈ, ਠੀਕ ਹੈ,
ਉਹ ਸਾਨੂੰ ਆ ਕੇ ਦੱਸਦੇ ਕਿ ਆਪਾਂ ਹੁਣ ਇਸ ਨੂੰ ਲੈ ਕੇ ਕੀ ਕਹਿਣਾ, ਮਤਲਬ ਕਿ ਸੀ ਬਕਥੌਰਨ ਉਹ ਚੀਜ਼ ਹੈ ਕਿ ਸੰਜੀਵਨੀ ਲਾ ਲਓ, ਜਿਹੜਾ ਅੱਜ ਦੀ ਇੱਕ ਅੰਮ੍ਰਿਤ ਹੈ ਸਰੀਰ ਵਾਸਤੇ।
ਠੀਕ ਹੈ ਜੀ, ਜੀ
ਇਹਨੇ ਇੰਨੀ ਚੀਜ਼ਾਂ ਤੇ ਕੰਮ ਕੀਤਾ ਹੈਗਾ ਸਾਡੇ ਦੇਸ਼ ਦੇ ਵਿੱਚ ਵੀ ਇਹਨੂੰ ਆਪਾਂ ਮਤਲਬ ਗਿਆਨ ਵੀ ਨਹੀਂ ਹੈਗਾ, ਸਾਨੂੰ ਦੱਸ ਵੀ ਨਹੀਂ ਸਕਦੇ।
ਜੀ ਜੀ।
ਹਾਂਜੀ।
ਅੱਛਾ ਪ੍ਰਧਾਨ ਜੀ, ਜਿਹੜੀ ਚੀਜ਼ਾਂ ਤੁਸੀਂ ਗਣਾ ਮਤਲਬ ਲਿਖੀਆਂ ਹੋਈਆਂ ਨੇ, ਕਿਵੇਂ ਕੰਮ ਕਰਦਾ, ਕਿਹੜੀ ਕਿਹੜੀ ਚੀਜ਼ਾਂ ਨੇ ਜਿਹਦੇ ਤੇ ਕੰਮ ਕਰਦਾ, ਜਿਵੇਂ ਕਿ?
ਹਾਂ, ਜਿਵੇਂ ਹਾਰਟ 'ਤੇ ਹੋਇਆ, ਹਾਜ਼ਮੇ 'ਤੇ ਹੋਇਆ, ਸ਼ੂਗਰ ਦੀ ਮਾਤਰਾ ਇੰਨੇ ਡਾਕਟਰਾਂ ਨੇ ਮੈਨੂੰ ਫੋਨ ਕਰਕੇ ਕਿਹਾ ਸ਼ੂਗਰ ਲੈਵਲ ਡਾਊਨ ਨਹੀਂ ਹੁੰਦਾ। ਜਦੋਂ ਮੈਂ ਦਿੱਤਾ ਉਹ ਸ਼ੂਗਰ ਲੈਵਲ ਐਨ ਡਾਊਨ ਆ ਰਿਹਾ, ਉਹ ਇੰਨੇ ਖੁਸ਼ ਹੈ। ਮੇਰੇ ਪੇਸ਼ੈਂਟ ਭੇਜ ਰਿਹਾ, ਕਹਿੰਦੇ ਯਾਰ ਸੀ ਬਕਤੌਰਨ ਪੀਓ ਯਾਰ, ਸੀ ਬਕਤੌਰਨ। ਚਮੜੀ ਦੇ ਰੋਗ, ਚਮੜੀ ਦੇ ਰੋਗਾਂ ਦੇ ਲੋਕਾਂ ਨੇ ਅਨੇਕਾਂ ਮੈਨੂੰ ਬਿਮਾਰੀਆਂ ਦੱਸਤੀਆਂ, ਸਕਿਨ ਲੇਡੀ ਦੇ ਆ ਚਿਹਰੇ ਦੇ ਸਕਿਨ ਦੇ ਕਾਲੇ ਹੋਏ ਵੇ, ਸਾਈਆਂ ਪਈਆਂ ਵੀ, ਉਹ ਠੀਕ ਹੋਈਆਂ। ਝੁਰੜੀਆਂ, ਦਾਗ ਤੇ ਜਦੋਂ ਲੇਡੀ ਆ ਕੇ ਕਹਿੰਦੀ ਮਹੀਨੇ ਬਾਅਦ ਕਹਿੰਦੇ ਭਾਜੀ ਮੇਰੇ ਤਾਂ ਇਹ ਦਾਗ ਜੇ ਮਿਟ ਗਏ। ਮਾਨਸਿਕ ਤਣਾਅ ਤੋਂ ਲੋਕਾਂ ਨੂੰ ਇੰਨਾ ਰਿਜਾਤ ਮਿਲਦਾ। ਕੈਂਸਰ ਦੇ ਮਰੀਜ਼ ਮੇਰੇ ਕੋਲ ਇੰਨੀਆਂ ਬੋਤਲਾਂ ਲੈ ਕੇ ਜਾ ਰਹੇ ਆ, ਕਹਿੰਦੇ ਸਾਡਾ ਪੇਸ਼ੈਂਟ ਉੱਦਾਂ ਇੰਨਾ ਖੁਸ਼ ਹੈ, ਤੰਦਰੁਸਤ ਹੈ, ਮੈਂ ਕੈਂਸਰ ਦੇ ਸੈੱਲਾਂ ਨੂੰ ਖਤਮ ਕਰਦਾ, ਹਾਰਮੋਨ ਵਜ਼ਨ ਘਟਾਉਣ ਵਿੱਚ ਲੋਕਾਂ ਦੀ ਬੜੀ ਮਦਦ ਹੋ ਰਹੀ ਹੈ। ਚਮੜੀ ਦੇ ਰੋਗ ਵਾਲੇ ਬੜੇ ਬੜੇ ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਉਹ ਕਹਿੰਦੇ ਯਾਰ ਇਹ ਤਾਂ ਕਮਾਲ ਹੋ ਗਈ। ਐਂਟੀਬਾਇਓਟਿਕ, ਗੈਸ ਤੇਜ਼ਾਬ ਵਾਲੇ ਸੰਜੇ ਜੀ ਨੂੰ ਪੁੱਛੋ। ਇੱਥੇ ਇੱਕ ਟੈਕਸੀ ਡਰਾਈਵਰ ਸੀ ਮੁੰਡਾ, ਕਹਿੰਦਾ ਮੈਂ ਗੋਲੀਆਂ ਕੈਪਸੂਲ ਖਾ ਖਾ ਕੇ ਤੰਗ ਆਇਆ ਵਾ ਸੀ। ਕਹਿੰਦਾ ਬਾਈ ਜੀ ਧੰਨਵਾਦ ਤੁਹਾਡਾ, ਤੁਸੀਂ ਕੀ ਦਿੱਤਾ ਮੈਨੂੰ, ਮੇਰਾ ਤਾਂ ਕੈਪਸੂਲ ਗੋਲੀਆਂ ਬੰਦ ਹੋ ਗਈਆਂ। ਮਾਸਪੇਸ਼ੀਆਂ ਸੂਜਨ ਦੀ, ਲੀਵਰ ਫੈਟੀ ਵਾਲੇ, ਸ਼ਰਾਬ ਦੇ ਠੇਕਿਆਂ ਵਾਲੇ ਲੈ ਪਤਾ ਨਹੀਂ ਕੀ ਕਰਦੇ ਆ, ਉਹ ਲੈ ਕੇ ਜਾਂਦੇ ਆ। ਉਹ ਕਹਿੰਦੇ ਯਾਰ ਅਸੀਂ ਤਾਂ ਜਿਹੜਾ ਸ਼ਰਾਬੀ ਕਹਿੰਦਾ ਮੇਰਾ ਲੀਵਰ ਫੈਟੀ, ਕਹਿੰਦਾ ਸੋਡੇ ਵਾਲੀ ਬੋਤਲ ਦੇ ਦਿੰਦੇ ਹਾਂ, ਪਿਲਾ ਦਿੰਦੇ ਹਾਂ।
ਉਹ ਇਹ ਵੀ ਕੰਮ ਕਰਨ ਲੱਗ ਗਏ। ਗਠੀਏ ਦੇ ਮਰੀਜ਼, ਸਰੀਰ ਦੀ ਤਾਕਤ ਵਾਸਤੇ ਬੇਸ਼ੁਮਾਰ ਫਰੂਕੀ ਸਾਹਿਬ ਇਹਦੇ ਫਾਇਦੇ ਹੈ। ਮੈਂ ਕਹਿੰਦਾ ਪਰਮਾਤਮਾ ਦਾ ਸ਼ੁਕਰ ਹੈ, ਇਹਨੇ ਸਾਨੂੰ ਇਹ ਕੋਈ ਸੇਵਾ ਕਰਨ ਦਾ ਬਲ ਬਖਸ਼ਿਆ।
ਅੱਛਾ, ਫਿਰ ਤਾਂ ਮਤਲਬ ਮੋਦੀ ਸਾਹਿਬ ਠੀਕ ਕਹਿ ਰਹੇ ਨੇ, ਤੁਸੀਂ ਕਹਿ ਰਹੇ ਵੀ ਇੰਨਾ ਜ਼ਿਆਦਾ ਰਿਜ਼ਲਟ ਤੁਸੀਂ ਲਿਆ।
ਬਿਲਕੁਲ ਬਿਲਕੁਲ, ਮੈਂ ਕਹਿੰਦਾ, ਮੈਂ ਆਪ ਕਹਿੰਦਾ ਸੀ ਮੋਦੀ ਸਾਹਿਬ ਇਹ ਕਹਿੰਦਾ ਚੀਜ਼ ਦਾ ਪ੍ਰਚਾਰ ਕਰਦੇ। ਜਦੋਂ ਮੈਂ ਇਹ ਚੀਜ਼ ਦਿੱਤੀ ਹੈ ਨਾ ਲੋਕਾਂ ਨੂੰ, ਇਹ ਸੀ ਬਕਤੌਰਨ ਜੂਸ ਹੈ ਜਿਹੜਾ ਲਦਾਖ ਦੀ ਬੇਰੀ ਤੋਂ ਲਿਆ ਕੇ ਪਲਪ 100% ਪਲਪ ਹੈ, ਉਹ ਦਿੱਤਾ ਹੈ। ਲੋਕ ਮੇਰਾ ਤਾਂ ਧੰਨਵਾਦ ਕਰਦਾ ਨਹੀਂ ਥੱਕਦੇ ਜੀ ਇੰਨਾ ਬਹੁਤ। ਮੈਂ ਤਾਂ ਮੋਦੀ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਪਰਮਾਤਮਾ ਦਾ ਵੀ ਸ਼ੁਕਰ ਕਰਦਾ। ਹਾਂਜੀ,
ਅੱਛਾ, ਅੱਜ ਤੁਹਾਨੂੰ ਭਗਤ ਕਬੀਰ ਜੀ ਜਿਹੜੇ ਫਾਊਂਡੇਸ਼ਨ ਹੈਗੀ ਹੈ, ਇਹਨਾਂ ਵੱਲੋਂ ਸਨਮਾਨ ਦਿੱਤਾ ਗਿਆ, ਕੀ ਕਹੋਗੇ ਉਹਨਾਂ ਨੂੰ?
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਭਗਤ ਕਬੀਰ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ। ਪੰਜਾਬ ਦੇ ਸਾਡੇ ਰਾਜਪਾਲ ਜੀ ਗੁਲਾਬ ਚੰਦ ਕਟਾਰੀਆ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਇਹ ਸੀ ਬਖਤੌਨ ਹੈਗਾ ਜਿਸ ਦੀ ਚਰਚਾ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ ਔਰ ਜਿਸ ਦੀ ਚਰਚਾ ਇਸ ਵੇਲੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਦੋਂ ਮੋਦੀ ਜੀ ਨੇ ਇਹਨਾਂ ਦੀ ਤਾਰੀਫ ਕਰਨੀ ਸ਼ੁਰੂ ਕੀਤੀ ਸੀ ਬਖਤੌਨ ਦੀ ਤਾਂ ਬਹੁਤ ਜ਼ਿਆਦਾ ਹੋਈ ਹੈ। ਸੋ ਅਸੀਂ ਟੇਸਟ ਕਰਕੇ ਦੱਸਦੇ ਹਾਂ ਕਿੱਦਾਂ ਦਾ ਹੈ। ਟੇਸਟ ਵੀ ਬੜਾ ਲਾਜਵਾਬ ਹੈ।
ਹਾਂ, ਬਹੁਤ ਸਮਾਲ। ਮੈਂ ਥੋੜ੍ਹਾ ਥੋੜ੍ਹਾ ਮਾੜਾ ਖੱਟਾ ਮਿੱਠਾ ਜਿਹਾ ਲੱਗਦਾ, ਪਰ ਜਦੋਂ ਇੱਕ ਵਾਰ ਪੀ ਲਿਆ ਦੁਬਾਰਾ ਉਹ ਕਹਿੰਦਾ ਮਿੱਠਾ ਪਾਉਣ ਦੀ ਜ਼ਰੂਰਤ ਨਹੀਂ, ਬੜਾ ਨਜ਼ਾਰਾ ਆਉਂਦਾ, ਕਹਿੰਦੇ ਬੜਾ ਆਨੰਦ ਆ ਰਿਹਾ।
ਅੱਛਾ, ਹੋਰ ਵੀ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਨੇ ਉਹਦੇ ਵਾਸਤੇ ਵੀ?
ਹਾਂ, ਇਹ ਗੋਡਿਆਂ ਦਾ ਗਰੀਸ ਹੈ ਜਿਹੜਾ, ਆਪਾਂ ਗੋਡਿਆਂ ਦਾ ਗਰੀਸ, ਗੋਡਿਆਂ ਦੇ ਦਰਦਾਂ ਤੋਂ ਪਾਓ ਛੁਟਕਾਰਾ। ਮੈਂ ਕਹਿੰਦੇ ਰਹਿੰਦਾ ਗੋਡਿਆਂ 'ਤੇ ਗਰੀਸ ਲਾਓ, ਦਰਦਾਂ ਤੋਂ ਛੁਟਕਾਰਾ ਪਾਓ। ਬੜੇ ਲੋਕਾਂ ਦਾ ਨਜ਼ਾਰਾ।
ਕੋਈ ਆਪਰੇਸ਼ਨ ਨਹੀਂ, ਕੋਈ ਟੀਕਾ ਨਹੀਂ, ਕੋਈ ਗੋਲੀ ਨਹੀਂ।
ਕੋਈ ਆਪਰੇਸ਼ਨ ਨਹੀਂ, ਕੋਈ ਠੀਕ, ਕੋਈ ਨਹੀਂ ਨਹੀਂ। ਮੈਂ ਕਹਿੰਦਾ ਜੀ ਫਰੂਕੀ ਸਾਹਿਬ ਧੰਨਵਾਦ ਕਰਦੇ ਲੋਕ ਮੇਰੇ, ਕਹਿੰਦੇ ਯਾਰ ਬਾਈ ਕਿਆ ਦਿੱਤਾ ਤੂੰ, ਗੋਡਿਆਂ ਤੋਂ ਇੰਨੀ ਸਾਨੂੰ ਆਰਾਮ ਮਿਲਦਾ, ਬੜਾ ਜਿਹੜੀ ਪਰੇਸ਼ਾਨੀ 'ਚੋਂ ਦੂਰ ਹੋ ਗਿਆ। ਸਾਡਾ ਮੁੰਡਾ ਕੁਲਵਿੰਦਰ ਆ, ਬਹੁਤ ਸੋਹਣੀ ਮਸਾਜ ਕਰਦਾ, ਉਹ ਕੁੜੀ ਹੈਗੀ, ਬਹੁਤ ਸੋਹਣੇ ਮਸਾਜ ਕਰਦੇ ਆ। ਇੰਨਾ ਮਸਾਜ ਕਰਕੇ ਜਦੋਂ ਇਹ ਆ ਕੇ ਲੋਕ thank you ਕਹਿ ਕੇ ਜਾਂਦੇ ਆ, ਬੜੀ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜੀ। ਅਤੇ ਬਾਕੀ ਆਹ ਰਹੀ ਲੰਗਸੀ, ਇਹ ਜਿਹੜੇ ਜਿਹੜੇ ਬੰਦੇ ਕਹਿੰਦੇ ਖਾਂਸੀ ਸਾਹ ਜ਼ੁਕਾਮ ਸਮਾਂ ਹਟ ਹੀ ਨਹੀਂ ਰਿਹਾ, ਉਹਦੇ ਵਾਸਤੇ ਮੈਂ ਕਹਿੰਦਾ ਇਹਦੀਆਂ 5 ਬੂੰਦਾਂ ਲੈ ਲਓ, ਖਾਂਸੀ ਖੁੰਸੀ ਕਿਤੇ ਰਹਿੰਦੀ ਵੀ ਨਹੀਂ। ਜ਼ੁਕਾਮ ਜਿੰਨੀ ਮਰਜ਼ੀ ਖਾਂਸੀ ਪੁਰਾਣੀ ਹੋਵੇ, ਸਾਹ ਦਮਾ ਹੋਵੇ, ਜਿੰਨੀ ਮਰਜ਼ੀ ਪ੍ਰੋਬਲਮ ਹੋਵੇ, ਇਹਦੀਆਂ 5 ਬੂੰਦਾਂ ਡੇਲੀ ਲੈਣ ਲੱਗ ਜਾਓ, ਮੈਂ ਕਹਿੰਦਾ ਜਮਾਂ ਬਿਮਾਰੀ ਜੜ੍ਹ 'ਚ ਚੱਕ ਦੂਗੀ, ਪੱਕਾ ਹੱਲ ਹੈ ਜੀ।
ਜਿੰਨੀ ਮਰਜ਼ੀ ਪੁਰਾਣੀ ਹੋਵੇ। ਤੇ ਕਿਵੇਂ ਲੈਣੀ ਹੈ ਜੀ?
ਅਤੇ ਉਸ ਤੋਂ ਬਾਅਦ ਆ ਗਿਆ ਆ ਜਿਹੜਾ ਕੋਈ ਭੈਣ ਭਰਾ ਸਾਡਾ ਕੋਈ ਬੱਚਾ ਨਸ਼ਾ ਕਰਦਾ, ਕਿਸੇ ਕਿਸਮ ਦਾ ਵੀ ਨਸ਼ਾ ਕਰਦਾ, ਇਹਦੀਆਂ 5-5 ਬੂੰਦਾਂ ਉਹਨੂੰ 2-3 ਟਾਈਮ ਦੇਣ ਲੱਗ ਜਾਓ, ਨਸ਼ਿਆਂ ਤੋਂ ਵੀ ਬੜਾ ਰਾਹਤ ਮਿਲਦੀ ਹੈ। ਬੜੇ ਬੂੰਦੇ ਆ ਮੇਰੇ ਕੋਲ ਸਾਰੇ ਡਰੋਪ ਹੈ।
ਮਤਲਬ ਇਹ ਬੂੰਦਾਂ ਹੀ ਨੇ ਸਾਰੀਆਂ, ਤੁਹਾਡੇ ਬੂੰਦਾਂ ਬਣਾਈਆਂ ਹੋਈਆਂ।
ਆ ਮੇਰੇ ਕੋਲ ਫੈਟ ਨੂੰ ਹੈ, ਗੈਸ ਤੇਜ਼ਾਬ ਤੋਂ ਜਿੰਨੀ ਮਰਜ਼ੀ ਕਿਸੇ ਨੂੰ ਗੈਸ ਤੇਜ਼ਾਬ ਐਸੀਡਿਟੀ ਰਹਿੰਦੀ ਹੈ, ਉਹਦੇ 'ਤੇ ਕੰਮ ਕਰਦਾ ਇਹ, ਬੜਾ ਵਧੀਆ ਰਿਜ਼ਲਟ ਹੈ। ਆ ਗਿਆ ਮੋਟਾਪੇ ਦਾ, ਠੀਕ ਹੈ ਜੀ, ਅਤੇ ਮੋਟਾਪੇ ਦਾ ਆ ਗਿਆ। ਅਤੇ ਆ ਗਿਆ ਥੈਰੋਸੀ ਦਾ, ਜਿੰਨੇ ਮਰਜ਼ੀ ਜਿਨ੍ਹਾਂ ਨੂੰ ਥਾਇਰਾਇਡ ਹੈਗਾ, ਥਾਇਰਾਇਡ ਵਗੈਰਾ ਦੇ ਇਹ ਬੜੇ ਹਜੇ ਮਰੀਜ਼ ਮੇਰੇ ਠੀਕ ਹੋ ਰਹੇ ਆ, ਇੰਨਾ ਮੈਨੂੰ ਅਸੀਸਾਂ ਦਿੰਦੇ ਆ, ਕਹਿੰਦੇ ਧੰਨਵਾਦ ਬਾਈ ਜੀ, ਕਿਆ ਦਿੱਤਾ ਤੁਸੀਂ, ਮੌਜਾਂ ਕਰਦੇ ਆ। ਉਸ ਤੋਂ ਬਾਅਦ ਮੋਟਾਪੇ ਦਾ ਆ ਗਿਆ ਮੇਰੇ ਕੋਲ, ਸਹੀ ਆ ਮੋਟਾਪਾ, ਮੋਟਾਪੇ ਵਾਲਾ ਗਾ, ਜਿੰਨਾ ਮਰਜ਼ੀ ਮੋਟਾਪਾ ਹੋਵੇ ਕੋਈ ਡਾਇਟ ਪਲਾਨ ਕਰਨ ਦੀ ਲੋੜ ਨਹੀਂ, 10 ਤੋਂ 12 ਕਿਲੋ weight 3 ਮਹੀਨਿਆਂ 'ਚ ਘੱਟ ਜਾਂਦੇ, ਇੱਕ ਸ਼ੀਸ਼ੀ 3 ਮਹੀਨੇ ਚੱਲਦੀ ਹੈ, 10 ਤੋਂ 12 ਕਿਲੋ weight ਘਟਾ ਦਿੰਦੇ ਹਾਂ। ਉਸ ਤੋਂ ਬਾਅਦ ਆਹ ਸਾਰੇ ਜਿਹਨੂੰ ਡਿਪਰੈਸ਼ਨ, ਨੀਂਦ ਨਹੀਂ ਆਉਂਦੀ, ਹੋਰ ਹੈ ਵਾਲਾਂ ਦੀ ਸਮੱਸਿਆ ਕੋਈ ਹੈ, ਮਾੜੀ ਮੋਟਾ ਮਸਾਜ ਕਰੋ, ਹਲਕੀ ਹਲਕੀ ਮਸਾਜ ਕਰੋ, ਬਸ ਠੀਕ ਹੈ ਜੀ। ਬੜਾ ਕਹਿੰਦਾ ਆਨੰਦ ਹੀ ਆ ਰਿਹਾ, ਬੜਾ ਨੀਂਦ ਬੜੀ ਖੁੱਲ੍ਹ ਕੇ ਆਉਂਦੀ ਹੈ। ਇੱਦਾਂ ਦੇ ਮੇਰੇ ਕੋਲ ਸਾਰੇ ਪ੍ਰੋਡਕਟ ਹੈ। ਇਹਨਾਂ ਚੀਜ਼ਾਂ ਦੇ ਸੰਬੰਧ ਵਿੱਚ ਅੱਜ ਜਿਹੜਾ ਮੈਨੂੰ ਇਹਨਾਂ ਨੇ ਭਗਤ ਕਬੀਰ ਫਾਊਂਡੇਸ਼ਨ ਵੱਲੋਂ ਜਿਹੜਾ ਇਹ ਮਾਣ ਸਨਮਾਨ ਦਿੱਤਾ ਹੈ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਮਾਤਮਾ ਦਾ, ਜਿਹੜਾ ਮੈਨੂੰ ਇੱਦਾਂ ਦਾ ਮਾਣ ਸਤਿਕਾਰ ਦਵਾ ਰਿਹਾ। ਮੈਂ ਦੇਣ ਨਹੀਂ ਦੇ ਸਕਦਾ ਮੇਰੇ ਸਤਿਗੁਰ ਦਾ, ਜਿਹਨੇ ਮੈਨੂੰ ਮਾਣ ਬਖਸ਼ਿਆ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਰਾਜਵਿੰਦਰ ਸਿੰਘ ਗਿੱਲ, MD ਨੇ ਸੁੱਖ ayurveda ਦੇ, ਔਰ ਉਹਨਾਂ ਦਾ ਅੱਜ ਸਨਮਾਨ ਹੈਗਾ ਜਿਹੜਾ ਖਾਸ ਕਰਕੇ ਗੁਲਾਬ ਚੰਦ ਕਟਾਰੀਆ ਜੀ ਵੱਲੋਂ, ਜਿਹੜੇ ਕਿ ਗਵਰਨਰ ਨੇ punjab ਦੇ, ਉਹਨਾਂ ਵੱਲੋਂ ਕੀਤਾ ਗਿਆ। ਔਰ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਹੀ ਜਿਹੜਾ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਵੱਲੋਂ ਉਹਨਾਂ ਨੂੰ ਇਹ ਸਨਮਾਨ ਹੈਗਾ ਖਾਸ ਕਰਕੇ ਗਵਰਨਰ ਸਾਹਿਬ ਤੋਂ ਜਿਹੜਾ ਉਹ ਦਵਾਇਆ ਗਿਆ ਔਰ ਸੀ ਬਕਥੌਰਨ ਹੈਗਾ। ਅੱਛਾ ਬਾਈ ਜੀ, ਜੇ ਕਿਸੇ ਨੇ ਇਹ ਲੈਣਾ ਹੋਵੇ ਤੁਹਾਡੇ ਕੋਲੋਂ ਜਾਂ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿਵੇਂ ਹੋ ਸਕਦਾ ਹੈ?
ਹਾਂ, ਇਹ ਲੈਣ ਵਾਸਤੇ ਤੁਸੀਂ ਮੇਰਾ ਜਿਹੜਾ ਨੰਬਰ ਹੈਗਾ, ਸਕਰੀਨ 'ਤੇ ਮੇਰੇ ਨੰਬਰ ਚੱਲਦੇ ਆ, ਉਹਦੇ 'ਤੇ ਤੁਸੀਂ ਆਪਣਾ WhatsApp number ਮੇਰੇ ਚੱਲਦੇ ਆ, WhatsApp 'ਤੇ ਆਪਣਾ ਐਡਰੈਸ ਭੇਜੋ। ਉਸ ਤੋਂ ਬਾਅਦ ਆਪਣਾ ਅਸੀਂ ਤੁਹਾਨੂੰ ਸਕੈਨਰ ਭੇਜ ਦਿੰਦੇ ਹਾਂ, ਪੇਮੈਂਟ ਕਰਦੇ ਹਾਂ, ਘਰੇ ਅਸੀਂ ਕੋਰੀਅਰ ਕਰਾ ਦਿੰਦੇ ਹਾਂ ਜੀ, ਕੋਈ ਦਿੱਕਤ ਨਹੀਂ ਜਾਂਦੀ। ਦੇਸਾਂ ਵਿਦੇਸਾਂ ਹਰ ਜਗ੍ਹਾ ਜਾ ਰਹੇ।
ਜੀ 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 ਜੀ। ਅੱਛਾ, ਮਸਾਜ ਫਿਰ ਇਹ ਕਰਦੇ ਨੇ, ਕੀ ਨਾਂ ਜੀ ਤੁਹਾਡਾ?
ਹਾਂ, ਇਹ ਕੁਲਵਿੰਦਰ ਜੀ
ਇੰਦਰ ਸਿੰਘ ਜੀ।
ਅੱਛਾ ਕੁਲਵਿੰਦਰ ਜੀ, ਫਿਰ ਮਸਾਜ ਕਰਕੇ ਕੀ ਕਹਿੰਦੇ ਨੇ ਲੋਕ ਜਿਹੜੇ ਤੁਹਾਡੇ ਕੋਲ ਆਉਂਦੇ ਨੇ?
Thank you ਕਹਿੰਦੇ, ਕਹਿੰਦੇ ਬਹੁਤ ਵਧੀਆ ਰਿਲੈਕਸ ਮਿਲਿਆ ਜੀ।
ਅੱਛਾ, ਕਿਵੇਂ ਕਿਵੇਂ ਮਸਾਜ ਕਿਵੇਂ ਕਰਦੇ ਨੇ?
ਇੱਕ ਡ੍ਰੌਪ ਲਾ ਕੇ ਜੀ ਗੋਡਿਆਂ ਦੇ ਆਲੇ ਦੁਆਲੇ ਇੱਦਾਂ।
ਕਿੰਨੀ ਕੁ ਲਾਉਣੀ ਹੁੰਦੀ ਹੈ?
ਬਸ ਆਹ ਮਟਰ ਦੇ ਦਾਣੇ ਜਿੰਨੀ ਲਗਾਉਣੀ ਜੀ।
ਅੱਛਾ, ਮਟਰ ਦੇ ਦਾਣੇ ਜਿੰਨੀ ਲਗਾਉਣੀ ਹੈ।
ਹਾਂਜੀ, ਫਿਰ ਉਹ ਤੋਂ ਬਾਅਦ thank you ਕਹਿ ਕੇ ਜਾਂਦੇ ਜੀ।
ਅੱਛਾ, ਜੀ ਜੀ ਜੀ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਤਸਵੀਰਾਂ ਨੇ ਜਿਹੜੇ ਤੁਹਾਨੂੰ ਅਸੀਂ ਦਿਖਾਈਆਂ ਨੇ ਇਸ ਵੇਲੇ CGC Landran ਦੀਆਂ ਇਹ ਤਸਵੀਰਾਂ ਹੈਗੀਆਂ ਨੇ, ਜਿੱਥੇ punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਖਾਸ ਕਰਕੇ ਸੁੱਖ ayurveda ਦੇ MD ਨੇ ਰਾਜਵਿੰਦਰ ਸਿੰਘ ਗਿੱਲ ਹੋਰਾਂ ਨੂੰ ਸਨਮਾਨ ਦਿੱਤਾ ਗਿਆ। ਔਰ ਸੀ ਬਖਤੌਨ ਜਿਹੜੀ ਉਹਨਾਂ ਦਾ ਨੁਸਖਾ ਹੈਗਾ, ਜਿਹੜਾ ਫਾਰਮੂਲਾ ਹੈ ਖਾਸ ਕਰਕੇ ਜਿਹੜਾ ਉਹਨਾਂ ਨੇ ਬਣਾਇਆ, ਉਹਨਾਂ ਕਰਕੇ ਇਹਨਾਂ ਦੀ ਜਿਹੜੀਆਂ ਸੇਵਾਵਾਂ ਨੂੰ ਦੇਖਦੇ ਹੋਏ, ਕਿਉਂਕਿ ਬਹੁਤ ਜ਼ਿਆਦਾ ਲੋਕ ਹੈਗੇ ਨੇ ਜਿਹੜੇ ਇਹਨਾਂ ਤੋਂ ਫਾਇਦਾ ਲੈ ਰਹੇ ਨੇ ਔਰ ਆਪਣੀ ਜ਼ਿੰਦਗੀ ਹੈ ਜਿਹੜੀ ਵੱਖ-ਵੱਖ ਰੋਗਾਂ ਤੋਂ ਉਹ ਜਿਹੜਾ ਉਹ ਛੁਟਕਾਰਾ ਪਾ ਰਹੇ ਨੇ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਡਾਕਟਰ ਜਿਹੜਾ ਟੀਮ ਦਾ ਸੁੱਖ ayurveda ਦੀ, ਤੇ ਖਾਸ ਕਰਕੇ ਸੁੱਖ ayurveda ਦੇ MD ਨੇ ਜਿਹੜੇ ਰਾਜਵਿੰਦਰ ਸਿੰਘ ਗਿੱਲ, ਉਹਨਾਂ ਦੇ ਨਾਲ ਉਹ ਜਿਹੜਾ ਨੰਬਰ ਹੈਗਾ ਉਸ 'ਤੇ ਫੋਨ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।